ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਮੇਰੀ ਕੁੱਟਮਾਰ ਗੁਰਦੁਆਰਾ ਵਿਖੇ, ਜੰਡਸਰ ਵਿਖੇ ਹੋਈ ਹੈ ਜੀ। ਮੈਂ ਤਾਂ ਆਪਣੀ ਡਿਊਟੀ ਨਿਭਾ ਰਿਹਾ ਸੀਗਾ ਤੇ ਡਿਊਟੀ ਮੈਂ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ। ਮੈਂ ਸ਼ਾਮ ਨੂੰ 6 ਵਜੇ ਗੁਰਦੁਆਰਾ ਸਾਹਿਬ ਗਿਆ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ, ਤੇ ਜਦੋਂ ਮੈਂ ਪਾਠ ਕਰਨ ਤੇ ਆਪਣੇ ਹੱਥ ਪੈਰ ਧੋ ਕੇ ਬੈਠ ਗਿਆ ਤਾਂ ਇਹ ਬੰਦਾ ਨੰਗੇ ਸਿਰੋਂ ਆਇਆ, ਅੰਦਰ ਆ ਕੇ ਆਉਣ ਸਾਰ ਮੈਨੂੰ ਗਾਲ ਕੱਢੀ। ਮੈਂ ਉੱਠ ਕੇ ਬੈਠਾ ਹੋ ਗਿਆ ਵੀ ਦੱਸ ਭਾਈ ਕੀ ਗੱਲ ਹੈ, ਗਾਲ ਕਾਹਤੋਂ ਕੱਢਦਾ ਹੈ? ਇਸ ਨੇ ਮੇਰੇ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ, ਨਾਲੇ ਮੇਰੇ ਥੱਪੜ ਲਾਏ। ਥੱਪੜਨ ਤੋਂ ਬਾਅਦ ਫਿਰ ਇਹਨੇ ਮੇਰੀ ਪੱਗ ਲਾਹ ਕੇ ਥੱਲੇ ਸਿੱਟ ਕੇ ਉੱਪਰ ਪੈਰ ਧਰਿਆ, ਕੇਸਾਂ ਦੀ ਮੇਰਿਆਂ ਦੀ ਬੇਅਦਬੀ ਕੀਤੀ। ਤੇ ਮੇਰਾ ਕੋਈ ਕਸੂਰ ਨਹੀਂ, ਕਿਸੇ ਗੱਲ ਦਾ ਵੀ ਕੋਈ ਕਸੂਰ ਨਹੀਂ। ਮੈਂ ਹਰ ਪੱਖ ਤੋਂ ਸਹਿਯੋਗ ਦੇ ਰਿਹਾ ਹਾਂ ਕਮੇਟੀ ਨੂੰ ਵੀ ਉੱਥੇ ਤੇ ਪਿੰਡ ਨੂੰ ਵੀ, ਨਗਰ ਸਾਰਾ ਮੇਰੇ ਨਾਲ ਖੜ੍ਹਾ ਹੈਗਾ। ਕਿਸੇ ਤੋਂ ਵੀ ਕੋਈ ਵੀ ਬੰਦਾ ਮੇਰੇ 'ਚ ਕੋਈ ਕਸੂਰ ਕੱਢ ਦੇ ਇੱਕ ਵੀ, ਮੈਂ ਉਸ ਗੱਲ ਦਾ ਜ਼ਿੰਮੇਵਾਰ ਹੋਊਂਗਾ ਜੀ। ਮੇਰੇ 'ਚ ਕੋਈ ਕਸੂਰ ਨਹੀਂ, ਮੈਨੂੰ ਬਿਨਾਂ ਕਿਸੇ ਗੱਲਬਾਤ ਤੋਂ ਬੰਦੇ ਨੇ ਕੁੱਟਿਆ ਔਰ ਨੰਗੇ ਸਿਰ ਆਇਆ। ਮੈਨੂੰ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਉਹ ਕਿਤੇ ਗੁਰੂ ਘਰ ਦੇ ਅੰਦਰ ਵੜ ਕੇ ਕੋਈ ਬੇਅਦਬੀ ਨਾ ਕਰਦੇ, ਮੈਂ ਇਸ ਕਰਕੇ ਖੜ੍ਹਾ ਹੋ ਗਿਆ, ਨਹੀਂ ਮੈਂ ਖੜ੍ਹਾ ਵੀ ਨਹੀਂ ਸੀ ਹੁੰਦਾ ਕਿਉਂਕਿ ਮੇਰੇ 'ਚ ਕੋਈ ਕਸੂਰ ਹੀ ਨਹੀਂ ਸੀਗਾ। ਤੇ ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਪੂਰਾ ਸਹੀ ਸਹੀ ਨਿਆਂ ਦਿੱਤਾ ਜਾਵੇ, ਸੱਚ ਤੇ ਪਹਿਰਾ ਦਿੱਤਾ ਜਾਵੇ। ਮੈਂ ਇਸ ਦੀ ਕਾਪੀ ਗੜਗੱਜ ਸਾਹਿਬ ਨੂੰ ਵੀ, ਅਕਾਲ ਤਖਤ ਸਾਹਿਬ ਜੀ ਨੂੰ ਭੇਜ ਦਿੱਤੀ ਹੈਗੀ ਅਤੇ ਮੈਂ ਹੋਰ ਵੀ ਸੰਸਥਾਵਾਂ ਨੂੰ ਇਹ ਦੱਸ ਦਿੱਤਾ ਗਿਆ ਹੈ। ਮੈਨੂੰ ਪੂਰਾ ਨਿਆਂ ਚਾਹੀਦਾ। ਮੈਨੂੰ ਉਮੀਦ ਹੈ ਕਿ ਪੂਰਾ ਸਹੀ ਤੇ ਸਹੀ ਨਿਆਂ ਮੈਨੂੰ ਸਰਕਾਰ ਦੇਵੇਗੀ।
ਕੋਈ ਪਹਿਲਾਂ ਵੀ ਕੋਈ ਡਿਊਟੀ ਤੁਸੀਂ
ਹਾਂ, ਪਹਿਲਾਂ ਮੈਂ 50 ਸਾਲ ਤੋਂ ਪਾਠਾਂ ਦੀ ਸੇਵਾ ਕਰ ਰਿਹਾ ਹੈਗਾ ਅਤੇ ਮੈਂ ਸੇਵਾ ਮੁਕਤ ਇੱਕ ਕਰਮਚਾਰੀ ਹੈਗਾ। ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਬਤੌਰ ਕਲਰਕ ਸੇਵਾ ਕੀਤੀ ਹੈ। ਮੇਰੇ ਉਸ ਡਿਊਟੀ ਦੇ ਦੌਰਾਨ ਕਦੇ ਵੀ ਮੈਨੂੰ ਕਿਸੇ ਤਰੀਕੇ ਦੇ ਕੋਈ ਪੱਤਰ ਇਹੋ ਜਿਹਾ ਮੇਰੀ ਸ਼ਾਨ ਦੇ ਖਿਲਾਫ ਨਹੀਂ ਆਇਆ ਤੇ ਮੈਨੂੰ ਸਰਕਾਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ ਇਮਾਨਦਾਰੀ ਦੇ ਕੇਸਾਂ ਵਿੱਚ।
ਕੌਣ ਸੀ ਵਿਅਕਤੀ, ਇਹ ਕਿਉਂ ਹੋਇਆ, ਕੋਈ ਕਾਰਨ ਕੀ ਹੈਗਾ?
ਇਹਦੇ ਕਾਰਨ ਤਾਂ ਮੈਨੂੰ ਕੋਈ ਉਸਨੇ ਦੱਸਿਆ ਨਹੀਂ। ਜੇ ਕੋਈ ਮੈਨੂੰ ਉਹ ਕਾਰਨ ਦੱਸਦਾ, ਫਿਰ ਮੈਂ ਉਹਨੂੰ ਬੈਠ ਕੇ ਉਹਦੀ ਸੈਟੀਸਫਾਈ ਵੀ ਕਰਾ ਦਿੰਦਾ, ਪਰ ਮੈਨੂੰ ਉਸਨੇ ਕਾਰਨ ਨਹੀਂ ਦੱਸਿਆ ਕੋਈ। ਉਹਦੇ ਦਿਮਾਗ 'ਚ ਕੀ ਗੱਲ ਆਈ ਸੀ, ਕੀ ਨਾ ਆਈ, ਇਹ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਔਰ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ।
ਇਹ ਕਿੱਥੋਂ ਦਾ ਵਿਅਕਤੀ ਰਹਿਣ ਵਾਲਾ?
ਇਹ ਮੈਂ ਜੰਡਸਰ ਕੋਠਿਆਂ ਦਾ ਹੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਭਾਈ ਬਲਵਿੰਦਰ ਸਿੰਘ ਜੋ ਜੰਡਸਰ ਗੁਰੂ ਘਰ ਡਿਊਟੀ ਕਰਦੇ ਆ ਤੇ ਸਾਡੇ ਨਗਰ ਮੌੜ ਨਾਭੇ ਦੇ ਆ। ਅਸੀਂ ਗਿੱਲਪੱਤੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਗਿੱਲਪੱਤੀ ਸਮੂਹ ਨਗਰ ਪੰਚਾਇਤ ਇੱਥੇ ਪਹੁੰਚੀ ਆ ਬਾਬਾ ਬਲਵਿੰਦਰ ਸਿੰਘ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ, ਜੋ ਇਹਨਾਂ ਦੇ ਨਾਲ ਕੱਲ ਇਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ, ਇਹਨਾਂ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਕਿ ਇਹਨਾਂ ਨੂੰ ਫੁੱਲ ਇਨਸਾਫ ਦਿਵਾਇਆ ਜਾਵੇ। ਅੱਜ ਜੋ ਬਾਬਾ ਰਾਜਾ ਰਾਮ ਸਿੰਘ ਜੀ 96 ਕਰੋੜੀ, ਉਹਨਾਂ ਦੇ ਪਿਤਾ ਜੀ ਦੇ ਨਾਲ ਵੀ ਸਾਡੀ ਮੁਲਾਕਾਤ ਹੋਈ ਬਰਨਾਲੇ। ਉਹਨਾਂ ਨੇ ਵੀ ਪੂਰਾ ਭਰੋਸਾ ਦਿਵਾਇਆ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਪਹਿਲੀ ਤੌਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇ ਕਾਨੂੰਨੀ ਤੌਰ ਤੇ ਪ੍ਰਸ਼ਾਸਨ ਇਹਨਾਂ ਦੀ ਮਦਦ ਨਹੀਂ ਕਰਦਾ, ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਬੁਲਾ ਕੇ, ਉਸ ਨਗਰ ਨੂੰ ਬੁਲਾ ਕੇ ਅਤੇ ਨਾਲ ਹੀ ਪ੍ਰਸ਼ਾਸਨ ਨੂੰ ਬੁਲਾ ਕੇ ਉੱਥੇ ਭਾਈ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਹਰਜਿੰਦਰ ਸਿੰਘ ਜੀ।
ਕੀ ਨਾਮ ਹੈ?
ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੌੜ ਨਾਭਾ ਦੇ ਵਾਸੀ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਉਰਫ ਬਿੰਦਰ ਬਾਬਾ ਜੀ ਸਾਡੇ ਨਾਲ ਦੇ ਪਿੰਡ ਲੱਗਦੇ ਕੋਠੇ ਆਏ ਜੰਡਸਰ, ਉੱਥੇ ਸੇਵਾ ਕਰਦੇ ਸੀਗੇ ਜੀ। ਇਹਨਾਂ ਦੀ ਕੋਈ ਸੀਗਾ ਜੀ ਕੋਈ ਵਿਅਕਤੀ, ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈਗੀ। ਸਾਡੇ ਪਿੰਡ ਦੇ ਨੇ ਇਹ, ਕੁਝ ਸਮਾਂ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਇੱਥੇ ਨੇੜੇ ਹੀ, ਉੱਥੇ ਵੀ ਸੇਵਾ ਕਰਦੇ ਰਹੇ। ਇਹਨਾਂ ਦੀ ਵੀਡੀਓ ਜਦੋਂ ਵਾਇਰਲ ਹੋਈ, ਅਸੀਂ ਇਹਨਾਂ ਕੋਲੇ ਪਹੁੰਚੇ, ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਦੱਸਿਆ ਵੀ ਕੋਈ ਸੀਗਾ ਜੀ ਸ਼ਰਾਰਤੀ ਅਨਸਰ ਵਾਲਾ ਵਿਅਕਤੀ ਜੋ ਵੀ ਸੀਗਾ ਜੀ, ਉਹਨਾਂ ਨੇ ਇਹਨਾਂ ਬੇਅਦਬੀ ਕੀਤੀ ਜੀ, ਇਹਨਾਂ ਦੀ ਪੱਗ ਰੋਲੀ ਗਈ, ਇਹਨਾਂ ਦੇ ਕੇਸ ਪੱਟੇ ਗਏ, ਕੋਈ ਬਿਨਾਂ ਕੋਈ ਗੱਲ ਵੀ ਨਹੀਂ ਦੱਸੀ। ਚਲੋ ਕੋਈ ਝਗੜਾ ਹੋਊ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਨਿਬੇੜਿਆ ਜਾ ਸਕਦਾ ਜੀ, ਪਰ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਪਰਕਰਮਾ ਦੇ ਵਿੱਚ ਹੀ ਇਹਨਾਂ ਨੇ ਬੇਅਦਬੀ ਕੀਤੀ ਗਈ ਆ। ਅਸੀਂ ਤਾਂ ਬਸ ਇਹੀ ਬਾਬਾ ਸਾਹਿਬ ਕੋਲ ਇਹਨਾਂ ਦੇ ਨਾਲ ਆਏ ਹਰ ਵਕਤ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਦੋਸ਼ੀ ਖਿਲਾਫ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ। ਜੇ ਕੋਈ ਕਾਰਵਾਈ ਨਹੀਂ ਵੀ ਹੁੰਦੀ ਤਾਂ ਅਸੀਂ ਇਹਨਾਂ ਦੇ ਨਾਲ ਆ ਜੀ।
ਸਾਰਾ ਪਿੰਡ ਨਾਲ ਆ।
ਸਾਡੀ ਸਾਰੀ ਯੂਨੀਅਨ ਦੇ ਜਥੇਬੰਦੀਆਂ ਇਹਨਾਂ ਨਾਲ ਆ ਜੀ। ਜੋ ਹੋਊਗਾ ਅਸੀਂ ਉਹ ਅੱਗੇ ਕਰਾਂਗੇ ਜੀ। ਧਰਨੇ ਵਗੈਰਾ ਜੋ ਸਾਡੇ ਲਾਉਣ ਨੂੰ ਕੋਈ ਕਰਾਊਗਾ, ਸੜਕ ਰੋਕਾਂਗੇ ਜੀ, ਪਰ ਇਹਨਾਂ ਨੂੰ ਇਨਸਾਫ ਦਵਾ ਕੇ ਹਟਾਂਗੇ ਜੀ। ਸਾਡੇ ਪਿੰਡ 'ਚ ਜੀ ਸਭ ਤੋਂ ਜ਼ਿਆਦਾ ਸ਼ਰੀਫ ਅਸੀਂ ਇਹਨਾਂ ਨੂੰ ਮੰਨਦੇ ਜੀ। ਇੰਨੇ ਸ਼ਰੀਫ ਬਾਬਾ ਜੀ ਨੇ, ਇੰਨੀ ਨਿਮਰਤਾ ਵਾਲੇ ਬਾਬੇ ਨੇ। ਜੇ ਇਹਨਾਂ ਨਾਲ ਇੰਨੀ ਨਿਮਰਤਾ ਵਾਲੇ ਬੰਦੇ ਨਾਲ ਆਹ ਕੁਛ ਹੋਣ ਲੱਗ ਗਿਆ ਜੀ, ਫਿਰ ਤਾਂ ਬਸ ਸਰ ਗਿਆ ਜੀ, ਬਿਲਕੁਲ ਹੀ ਨਜਾਇਜ਼ ਧੱਕਾ ਕੀਤਾ ਗਿਆ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲੇ ਜੀ, ਸਹੀ ਤਰੀਕੇ ਨਾਲ ਮਿਲੇ, ਸਹੀ ਢੰਗ ਨਾਲ ਮਿਲੇ। ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਗੁਰੂ ਘਰ ਦੇ ਵਿੱਚ ਗ੍ਰੰਥੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਸਹਿਣੇ ਥਾਣੇ ਦੀ ਜਿਹੜੀ ਇਹ ਘਟਨਾ ਹੈ, ਸਹਿਣਾ ਥਾਣੇ ਦੇ ਵਿੱਚ ਇੱਕ ਪਿੰਡ ਪੈਂਦਾ ਜੰਡਸਰ, ਉੱਥੇ ਬਲਵਿੰਦਰ ਸਿੰਘ ਨਾਂ ਦਾ ਜਿਹੜਾ ਗ੍ਰੰਥੀ ਹੈ, ਉਹ ਗੁਰਦੁਆਰਾ ਸਾਹਿਬ 'ਚ ਜਿਹੜੀ ਸੇਵਾ ਕਰਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਉਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਉਹਦੇ ਸੰਬੰਧੀ ਉਹਦੀ ਕੁੱਟਮਾਰ ਹੋਈ ਹੈ ਤੇ ਐਜ਼ ਪਰ ਸਟੇਟਮੈਂਟ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।